ਹੇ ਗਾਇਸ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਅੱਜ ਆਪਦਾ ਵਰਕਆਊਟ ਆਪਾਂ ਸਟਾਰਟ ਕਰਦੇ ਹਾਂ ਰਿਦਮਿਕ ਕਾਰਡੀਓ ਦੇ ਨਾਲ। ਸਟੈਪਰ ਲਿਆ ਹੈ, ਜਿਵੇਂ ਤੁਸੀਂ ਸਾਹਮਣੇ ਦੇਖ ਹੀ ਰਹੇ ਹੋ ਮੈਂ, ਔਰ ਸਟੈਪਰ ਤੇ ਆਪਾਂ ਸਟੈਪ ਕਰਨੇ ਨੇ ਸਾਈਡ ਬਾਈ ਸਾਈਡ। ਔਰ ਅੱਜ ਮੈਂ ਸ਼ੂ ਨਹੀਂ ਪਾਏ ਬਾਈ ਚਾਂਸ, ਤੁਸੀਂ ਸ਼ੂ ਪਾ ਕੇ ਵੀ ਕਰ ਸਕਦੇ ਹੋ, ਉਹਦੇ ਨਾਲ ਅੱਛਾ ਗ੍ਰਿਪ ਬਣਦਾ ਹੈ, ਫਿਸਲਣ ਦਾ ਡਰ ਨਹੀਂ ਰਹਿੰਦਾ। ਤੇ ਚਲੋ ਅੱਜ ਆਪਾਂ ਟਰਾਈ ਕਰਦੇ ਹਾਂ। ਰਿਦਮਿਕ ਕਾਰਡੀਓ ਹੈ, ਲੈਅਬੱਧ ਤਰੀਕੇ ਦਾ, ਇੱਕ ਇੱਕ ਲੈਅ ਦੇ ਵਿੱਚ ਚੱਲਦੀ ਜਾਣਾ, ਇੱਕ ਫਲੋ ਦੇ ਵਿੱਚ ਇਹ ਸਾਰਾ। ਬਸ ਕੀ ਕਰਨਾ ਹੈ, ਆਰਮਸ ਔਰ ਲੈਗਸ ਦੀ ਮੂਵਮੈਂਟ ਚੇਂਜ ਕਰਦੇ ਜਾਣਾ ਹੈ। ਇਸ ਕਾਰ ਇਸ ਵਰਕਆਊਟ ਲਈ ਤੁਸੀਂ ਮੈਕਸਿਮਮ ਟਾਈਮ ਦੇਣਾ ਹੈ ਆਪਣੇ ਵੱਲੋਂ, ਬਟ ਮੈਂ ਤਿੰਨ ਜਾਂ ਚਾਰ ਵੇਰੀਏਸ਼ਨ ਕਰਕੇ ਤੁਹਾਨੂੰ ਦਿਖਾਉਂਗੀ। ਆਓ ਕਰੀਏ। ਪਹਿਲਾ ਮਾਰਚ, one two three four.
Five, six, seven, eight, nine, ten. One, two, three, four, five, six, seven, eight, nine, ten. One, two, three, four, five, six, seven, eight, nine, ten. One, two, one, two.
ਇੱਦਾਂ ਕਰਕੇ ਤੁਸੀਂ ਬਾਰ-ਬਾਰ ਲੈਗ ਲੈਗਸ ਔਰ ਆਰਮਸ ਦੀ ਪੋਜੀਸ਼ਨ ਚੇਂਜ ਕਰਦੇ ਜਾਣਾ, ਮੂਵਮੈਂਟ ਕਰਦੇ ਜਾਣਾ, ਬਾਹਾਂ ਉੱਪਰ, ਬਾਹਾਂ ਸਾਈਡ ਤੇ, ਨੀਚੇ ਔਰ ਮਾਰਚ ਵਾਲੀ ਪੋਜੀਸ਼ਨ ਦੇ ਵਿੱਚ। Then ਇਹ ਹੋਏਗਾ ਤੁਹਾਡਾ ਇੱਕ ਤਰ੍ਹਾਂ ਦਾ ਕਾਰਡੀਓ ਵਰਕਆਊਟ। ਇਹ ਤੁਸੀਂ ਤੀਹ ਤੋਂ ਚਾਲੀ ਮਿੰਟ ਸਪੈਂਡ ਕਰਨੇ ਨੇ, ਤਾਂ ਹੀ ਇਹ ਰਿਜ਼ਲਟ ਦੇਗਾ ਤੁਹਾਨੂੰ। ਅੱਠ ਦਸ ਵਾਰ ਕਰਨ ਦਾ ਕੋਈ ਰਿਜ਼ਲਟ ਨਹੀਂ ਹੋਏਗਾ। ਇਹ ਲਗਾਤਾਰ ਇੱਕ ਫਲੋ 'ਚ ਚੱਲਣਾ ਚਾਹੀਦਾ ਆਪਣਾ, ਲਗਾਤਾਰ ਸਟੈਪ ਬਾय ਸਟੈਪ ਆਪਾਂ ਚੱਲਦੇ ਰਹਿਣਾ। ਔਰ ਫੁੱਲੀ ਬੈਨੀਫਿਟ ਲੈਣ ਵਾਸਤੇ ਸਾਨੂੰ ਤੀਹ ਤੋਂ ਚਾਲੀ ਮਿੰਟ, ਚਾਲੀ ਮਿੰਟ ਤਾਂ ਮਸਟ ਹੈ ਕਿ ਇਹ ਤੁਸੀਂ ਲਗਾਤਾਰ ਇੱਕ ਫਲੋ 'ਚ ਕਰੋ, ਰਿਦਮਿਕ ਤੌਰ ਤੇ ਕਰੋ। ਹੈਲਦੀ ਰਹੋ, ਫਿਟ ਰਹੋ, ਖੁਸ਼ ਰਹੋ। ਅੱਜ ਲਈ ਇੰਨਾ ਹੀ ਬਹੁਤ ਹੈ। ਬਾਏ ਬਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।